ਪੈਟਰੋਲ ਪਾਉਂਦੀਆਂ ਸੀ ਔਰ ਮੈਂ ਆਪਦੇ ਕੰਨੀਂ ਇਹ ਗੱਲ ਸੁਣੀ। ਕੋਈ ਨੋਨ ਆਇਆ, ਉਹਨੇ ਕਿਹਾ ਕਿ ਮੈਂ ਪੈਟਰੋਲ ਪਵਾਉਣਾ, ਤੇ ਉਹ ਕਹਿੰਦੇ ਇੱਥੋਂ ਪਵਾ ਲਓ। ਕਹਿੰਦੇ ਨਾ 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 ਨਾ, ਅਸੀਂ ਤਾਂ ਜਾਂਦੇ ਹੋਏ ਉਹ ਫਲਾਣੇ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਕੇ ਜਾਵਾਂਗੇ। ਹੁਣ ਤੁਸੀਂ ਸੋਚੋ ਕਿ ਉਹ ਕੁੜੀਆਂ ਦਾ ਕੀ ਹਾਲ ਹੋ। ਇਸ ਲਈ ਬਾਈ ਕਹਿੰਦੇ ਨੇ ਕਿ ਉਹ ਜਿਹੜੀ ਜ਼ਿੰਦਗੀ ਹੈ ਬਹੁਤ ਨੀਰਸ ਹੈ। ਉੱਥੇ ਉਹਨਾਂ ਨੂੰ ਸਾਰਾ ਦਿਨ ਕੈਸੇ ਲੋਕਾਂ ਨਾਲ ਡੀਲ ਕਰਨਾ ਪੈਂਦਾ ਜਿਨ੍ਹਾਂ ਦੀ ਇਹ ਮਾਨਸਿਕਤਾ ਹੈ ਕਿ ਪੈਟਰੋਲ ਅਸੀਂ ਉੱਥੇ ਜਾ ਕੇ ਪਵਾਵਾਂਗੇ। ਕੈਸੀਆਂ ਨਜ਼ਰਾਂ ਉਹ ਰੋਜ਼ ਫੇਸ ਕਰਦੀਆਂ ਨੇ, ਗੱਲਾਂ ਵੀ ਕਰਦੀਆਂ ਹੋਣਗੀਆਂ। ਸਾਡੀ ਵੈਬ ਸੀਰੀਜ਼ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕੈਸੇ ਕੈਸੇ ਲੋਕਾਂ ਨਾਲ ਉਹ ਰੋਜ਼ ਡੀਲ ਕਰਦੀ ਆ, ਕੀ ਕੀ ਪ੍ਰੋਬਲਮਸ ਉਹਨੂੰ ਆਉਂਦੀਆਂ ਨੇ। ਬਾਕੀ daaro ਮੇਰੇ ਬਹੁਤ ਦਿਲ ਦੇ ਨੇੜੇ ਆ, ਕਿਉਂਕਿ ਉਸ ਵੇਲੇ ਉਹ ਦੌਰ 'ਚ ਜਿਸ ਵੇਲੇ ਅਸੀਂ daaro shoot ਕੀਤੀ ਤਾਂ ਮੈਂ ਕੋਈ ਬਹੁਤ ਵੱਡੀ ਟ੍ਰੈਜਡੀ 'ਚੋਂ ਗੁਜ਼ਰੀ ਸੀ ਤੇ ਮੈਨੂੰ ਹੀਲ ਹੋਣ ਲਈ ਕੁਛ ਚਾਹੀਦਾ ਸੀ, ਔਰ ਮੈਨੂੰ ਹੀਲ ਮੈਨੂੰ ਲੱਗਦਾ ਕਿ ਸ਼ੂਟ ਹੀ ਕਰ ਸਕਦਾ, ਸ਼ੂਟ ਦਾ ਮਾਹੌਲ ਕਰ ਸਕਦਾ, ਕਿਉਂਕਿ ਮੇਰੇ ਸ਼ੂਟਿੰਗ ਹੀ ਮੇਰੇ ਲਈ ਉਹ ਚੀਜ਼ ਹੈ। ਮੈਂ ਸ਼ਿੱਦਤ ਕਰਦੀ ਹਾਂ ਆਪਦੇ ਕੰਮ ਦੀ, ਬਹੁਤ ਪਿਆਰ ਕਰਦੀ ਹਾਂ। ਸ਼ਾਇਦ ਪਰਮਾਤਮਾ ਨੇ ਇਸ ਕਰਕੇ ਮੈਨੂੰ ਇਸ ਫੀਲਡ 'ਚ ਪਾਇਆ ਕਿ ਮੈਂ ਛੋਟੀ ਹੁੰਦੀ ਤੋਂ ਹੀ ਸੋਚ ਲਿਆ ਸੀ ਮੈਂ ਆਹ ਕਰਨਾ। ਮੇਰੇ ਨੇੜੇ ਤੇੜੇ ਕੋਈ ਮਾਹੌਲ ਨਹੀਂ ਸੀ ਔਰ ਪਤਾ ਨਹੀਂ ਕਿਵੇਂ ਆ ਗਈ। ਤਾਂ ਮੈਨੂੰ ਐਂ ਲੱਗਦਾ ਕਿ ਵਾਹਿਗੁਰੂ ਨੇ ਕਿਹਾ ਕਿ ਠੀਕ ਹੈ, ਤੂੰ ਆਹ ਬਣਨਾ ਚਾਹੁੰਦੀ ਸੀ, ਕਿ ਸ਼ਿੱਦਤ ਹੀ ਇੰਨੀ ਸੀ, ਭਗਤੀ ਹੀ ਇੰਨੀ ਸੀ ਕਿ ਇਸ ਤੋਂ ਬਿਨਾਂ ਕਦੇ ਕੁਝ ਸੋਚਿਆ ਹੀ ਨਹੀਂ। ਤਾਂ ਵਾਹਿਗੁਰੂ ਨੇ ਮੈਨੂੰ ਇਸ ਫੀਲਡ 'ਚ ਪਾਇਆ। ਤੁਸੀਂ ਸਾਰਿਆਂ ਨੇ ਮੇਰਾ ਸਾਥ ਦਿੱਤਾ, ਮੇਰਾ ਨਾਮ ਬਣਿਆ, ਇੱਜ਼ਤ ਮਿਲੀ, ਬਹੁਤ ਪਿਆਰ ਮਿਲਿਆ, ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਸਾਰਿਆਂ ਨੇ। ਸੋ daaro ਦੇ ਵਿੱਚ ਤੁਸੀਂ ਜੋ ਵੀ ਮੇਰੇ ਸੀਨ, ਇਮੋਸ਼ਨ ਜੋ ਵੀ ਦੇਖੋਗੇ ਉਹ ਸਾਰਾ ਕੁਝ ਰੀਅਲ ਹੈ, ਕਿਉਂਕਿ ਮੈਂ ਉਸ ਦੌਰ 'ਚੋਂ ਤੁਹਾਨੂੰ ਦੱਸਿਆ ਕਿ ਗੁਜ਼ਰ ਰਹੀ ਸੀ। ਤਾਂ ਕੋਈ ਵੀ ਗ੍ਰੈਸਲਿਨ ਮੈਂ ਨਹੀਂ ਕਦੇ ਕਿਹਾ ਕਿ ਮੈਂ ਇਹ ਕਵਾਂ ਕਿ ਮੈਂ ਉਸ 'ਚੋਂ ਨਾ ਨਿਕਲੀ ਨਹੀਂ ਕਰੈਕਟਰ 'ਚੋਂ। ਮੈਨੂੰ ਲੱਗਦਾ ਹੁੰਦਾ ਸੀ ਇਹ ਨਾ ਸ਼ਾਇਦ ਐਕਟਰਸ ਝੂਠ ਬੋਲਦੇ ਆ, ਮੈਨੂੰ ਐਂ ਲੱਗਦਾ ਸੀ, ਇਹ ਮੇਰੀ ਸੋਚ ਆ। ਪਰ daaro ਮੇਰੇ ਲਈ ਐਂ ਸੀ ਕਿ daaro ਤੋਂ ਬਾਅਦ ਮੈਨੂੰ ਟਾਈਮ ਲੱਗਿਆ daaro ਚੋਂ ਨਿਕਲਣ ਨੂੰ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਐਸਾ ਰੋਲ ਆ ਜਿਹ ਚੋਂ ਨਿਕਲਣ ਚੋਂ ਮੈਨੂੰ ਟਾਈਮ ਲੱਗਿਆ ਔਰ ਮੇਰਾ ਹਰ ਇਮੋਸ਼ਨ ਰੀਅਲ ਸੀ। ਬਾਕੀ ਮੇਰੇ ਨਾਲ ਦੇ ਕੋ ਆਰਟਿਸਟ, ਕੁੜੀਆਂ, ਮੁੰਡੇ, ਸਾਰਿਆਂ ਨੇ ਹੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ, ਕਿਉਂਕਿ ਜੇ ਮੈਂ ਕਹਾਂ ਕਿ ਮੇਰੇ ਸੀਨਸ ਜੇ ਮੈਨੂੰ ਚੰਗੇ ਲੱਗਦੇ ਤਾਂ ਉਹ ਇਸ ਲਈ ਚੰਗੇ ਆ ਕਿ ਮੇਰੇ ਸਾਹਮਣੇ ਵਾਲਾ ਬਹੁਤ ਸੋਹਣਾ ਪਰਫਾਰਮ ਕਰ ਰਿਹਾ ਹੁੰਦਾ। ਇੱਕ ਇੱਕ ਕੁੜੀ, ਇੱਕ ਇੱਕ ਮੁੰਡਾ, ਸਾਰੇ ਤੁਸੀਂ ਜਾਣਦੇ ਹੋ, ਕਈਆਂ ਦੇ ਤੁਸੀਂ ਨਾਮ ਜਾਣਦੇ ਹੋ, ਕਈਆਂ ਨੂੰ ਨਹੀਂ ਵੀ ਜਾਣਦੇ। ਤੁਹਾਨੂੰ ਇੰਨੇ ਰਾਅ ਤੇ ਰੀਅਲ ਲੱਗਣਗੇ ਨਾ, ਤੁਹਾਨੂੰ ਐ ਨਹੀਂ ਲੱਗਣਾ ਕਿ ਐਕਟਰਸ ਨੇ। ਬਸ ਇਹੀ ਸਾਡੀ ਸਾਰਿਆਂ ਦੀ